ਸ਼੍ਰੀ ਮੁਕਤਸਰ ਸਾਹਿਬ ਦੇ ਨਗਰ ਕੌਂਸਲ ਦੀਆਂ ਚੋਣਾਂ ਦੌਰਾਨ ਹੋਈਆਂ ਘਟਨਾਵਾਂ ਦੇ ਮਾਮਲੇ 'ਚ ਅਕਾਲੀ ਦਲ ਦੇ ਉਮੀਦਵਾਰਾਂ, ਵਰਕਰਾਂ ਤੇ ਤਿੰਨ ਸੌ ਸੱਤ ਦੇ ਦਰਜ ਕੀਤੇ ਗਏ ਮਾਮਲਿਆਂ ਨੂੰ ਹਲਕਾ ਵਿਧਾਇਕ ਕੰਵਰਜੀਤ ਸਿੰਘ ਰੋਜੀ ਬਰਕੰਦੀ ਨੇ ਝੂਠਾ ਤੇ ਬੇਬੁਨਿਆਦ ਦੱਸਿਆ। ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਵਰਕਰਾਂ ਦਾ ਲੜਾਈ ਨਾਲ ਦੂਰ ਦਾ ਸਬੰਧ ਨਹੀਂ ਹੈ, ਉਹਨਾਂ ਨੂੰ ਵੀ ਤਿੰਨ ਸੌ ਸੱਤ ਦੇ ਮਾਮਲੇ ਵਿੱਚ ਰੱਖਿਆ ਗਿਆ ਹੈ। ਇੱਕ ਉਮੀਦਵਾਰ ਤੇ ਕਿਡਨੈਪ ਦਾ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਵਾਰਡ ਨੰਬਰ ਸੱਤ ਤੋਂ ਅਕਾਲੀ ਉਮੀਦਵਾਰ ਰੁਪਿੰਦਰ ਬਤਰਾ ਦੇ ਪਤੀ ਅਤੇ ਬੇਟਿਆਂ ਤੇ ਤਿੰਨ ਸੌ ਸੱਤ ਦਾ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਇਸ ਮੌਕੇ ਹਰਪਾਲ ਸਿੰਘ ਬੇਦੀ ਦੇ ਪਰਿਵਾਰਕ ਮੈਂਬਰਾਂ ਅਤੇ ਰੁਪਿੰਦਰ ਬਤਰਾ ਨੇ ਵੀ ਇਨਸਾਫ ਦੀ ਮੰਗ ਕੀਤੀ ਹੈ।
ਸਰ, ਸਾਨੂੰ ਕਾਰਨ ਨਹੀਂ ਲੱਗਦੇ ਕਿ ਇਹ ਚਾਹੁੰਦੇ ਸੀ ਕਿ ਪੋਲਿੰਗ ਟਾਈਮ ਪ੍ਰਧਾਨ ਜੀ ਉੱਥੇ ਨਾ ਹੋਣ ਅਤੇ ਇਲੈਕਸ਼ਨ ਦੀ ਜਿਹੜੀ ਗਿਣਤੀ ਹੋਣੀ ਆ, ਉਸ ਟਾਈਮ ਵੀ ਪ੍ਰਧਾਨ ਜੀ ਉੱਥੇ ਨਾ ਹੋਣ, ਜਾ ਕੇ ਅਸੀਂ ਹੇਰ ਫੇਰ ਕਰ ਸਕੀਏ, ਅਤੇ ਕਿਉਂਕਿ ਉਹ ਹਾਰ ਰਹੇ ਪਏ ਹੈ, ਉਹਨਾਂ ਨੂੰ ਪਤਾ ਕਿ ਅਸੀਂ ਹਾਰ ਜਾਣਾ, ਇਸ ਕਰਕੇ ਉਹ ਬੁਖਲਾ ਕੇ ਪ੍ਰਧਾਨ ਜੀ 'ਤੇ ਤਿੰਨ ਸੌ ਸੱਤ ਦਾ ਪਰਚਾ ਕੀਤਾ, ਜਿਹੜਾ ਕਿ ਬਿਲਕੁਲ ਹੈ। ਉਸ ਟਾਈਮ ਪ੍ਰਧਾਨ ਜੀ ਘਰੇ ਸੀ। ਮੇਰੇ ਕੋਲ ਸੀਡੀਜ਼ ਹੈਗੇ ਸਾਡੇ ਘਰ ਦੇ ਸੀ ਸੀ ਟੀ ਵੀ ਕੈਮਰਾਜ਼ ਦੀਆਂ, ਅਤੇ ਮੇਰੇ ਬ੍ਰਦਰ 'ਤੇ ਇਹਨਾਂ ਨੇ ਬਿਲਕੁਲ ਗਲਤ ਪਰਚਾ ਕੀਤਾ ਕਿ ਉਹ ਈਵਨ ਕਿ ਉੱਚੀ ਆਵਾਜ਼ 'ਚ ਕਿਸੇ ਨਾਲ ਗੱਲ ਵੀ ਨਹੀਂ ਕੀਤੀ। ਉਹਦੇ 'ਤੇ ਬਹੁਤ ਵੱਡਾ ਉਹਦਾ ਫਿਊਚਰ ਖਰਾਬ ਕਰਨ ਦੀ ਇਹਨਾਂ ਨੇ ਪਲੈਨਿੰਗ ਕੀਤੀ ਹੈ। ਉਹ ਬਿਲਕੁਲ ਬੇਕਸੂਰ ਹੈ। ਉਸ ਟਾਈਮ ਸਾਡੇ ਕੋਲ ਰਿਕਾਰਡਿੰਗਸ ਹੈ, ਫੋਨ ਲੋਕੇਸ਼ਨਸ ਹੈਗੇ, ਤੁਸੀਂ ਚੈੱਕ ਕਰ ਸਕਦੇ ਹੋ।
ਦੇਖੋ, ਅਸੀਂ ਪਹਿਲੋਂ ਤਾਂ ਆਪਦੇ ਜਿਹੜੇ ਕਾਊਂਟਿੰਗ ਏਜੰਟ ਆ, ਉਹ ਸਾਰੇ ਅਸੀਂ ਤਕਰੀਬਨ ਕੱਲ੍ਹ ਬਣਾ ਲਏ ਸੀਗੇ, ਪਰ ਜਦੋਂ ਇਹਨਾਂ ਨੇ ਰਜਿਸਟਰ 'ਚ ਦੇਖਿਆ ਵੀ ਕਾਊਂਟਿੰਗ ਏਜੰਟ ਕਿਹੜੇ ਕਿਹੜੇ ਬਣੇ ਆ, ਉਹਨਾਂ ਨੂੰ ਪੁਲਿਸ ਦੇ ਫੋਨ ਜਾਣ ਲੱਗ ਪਏ। ਸਾਡੇ ਧੂੜੀਆ ਜੀ ਨੂੰ ਫੋਨ ਗਿਆ। ਜਿਹੜੇ ਹੋਰ ਕੈਂਡੀਡੇਟ ਸੀਗੇ, ਜਿਹੜੇ ਤਿੰਨ ਇਹਨਾਂ ਨੇ ਪਰਚੇ 'ਚ ਨਾਮਜ਼ਦ ਕੀਤੇ, ਉਹ ਕੱਲ੍ਹ ਬਣੇ ਸੀਗੇ ਆਪਣਾ ਪੋਲਿੰਗ ਏਜੰਟ। ਮਤਲਬ ਕਿ ਇਹਨਾਂ ਨੇ ਇਹਨਾਂ ਨੂੰ ਹੁਣ ਕੀ ਆ ਵੀ ਜਿਹੜੇ ਅਣਪਛਾਤੇ ਪਰਚੇ ਬੰਦੇ ਲਿਖੇ ਹੋਏ ਆ ਝੂਠੇ ਪਰਚਿਆਂ 'ਚ, ਉਹਨਾਂ ਦੇ ਵਿੱਚ ਜਿਹੜੇ ਪੋਲਿੰਗ ਇਹਨਾਂ ਦੇ ਏਜੰਟ ਬਣਨਗੇ, ਉਹਨਾਂ ਪੋਲਿੰਗ ਏਜੰਟ ਨੂੰ ਵਿੱਚ ਨਾਮਜ਼ਦ ਕਰਕੇ ਗਿਣਤੀ 'ਚ ਜਾਣ ਤੋਂ ਰੋਕਣਾ। ਪਰ ਅਸੀਂ ਉੱਥੇ ਗਿਣਤੀ 'ਚ ਸਾਰੇ ਅਸੀਂ ਪ੍ਰੈਸ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਤੁਹਾਡੇ ਸਾਹਮਣੇ ਧੱਕਾ ਹੋਇਆ। ਕੱਲ੍ਹ ਨੂੰ ਅਸੀਂ ਸਵੇਰ ਆਪਦਾ ਉੱਥੇ ਗਿਣਤੀ ਦੇ ਵਿੱਚ ਹਰ ਬੰਦਾ ਪਹੁੰਚਾਂਗੇ ਤੇ ਗਿਣਤੀ ਤੋਂ ਬਾਅਦ ਅਸੀਂ ਫਿਰ ਆਪਦੀ ਅਗਲੀ ਰਣਨੀਤੀ ਬਣਾਵਾਂਗੇ, ਕਿਉਂਕਿ ਸਾਡਾ ਪਹਿਲਾ ਫੋਕਸ ਆ, ਕਿਉਂਕਿ ਕਾਂਗਰਸੀਆਂ ਨੂੰ ਇਹ ਆ ਵੀ ਕਿਵੇਂ ਨਾ ਕਿਵੇਂ ਆਹ ਗਿਣਤੀ ਦਾ ਬਾਈਕਾਟ ਕਰਨ, ਕਿਵੇਂ ਨਾ ਕਿਵੇਂ ਜਿਹੜੇ ਇਹਨਾਂ ਦੇ ਬੰਦੇ ਗਿਣਤੀ 'ਚ ਨਾ ਜਾਣ। ਪਰ ਅਕਾਲੀ ਦਲ ਕੱਲ੍ਹ ਨੂੰ ਇੱਥੇ ਤਗੜਾ ਹੋ ਕੇ ਪਿੰਡਾਂ ਦੇ ਵਿੱਚੋਂ ਵੱਧ ਤੋਂ ਵੱਧ ਇੱਥੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪਹੁੰਚਣਗੇ ਤੇ ਹੁੰਮ ਹਮਾ ਕੇ ਗਿਣਤੀ ਵਾਲੀ ਥਾਂ ਤੇ ਪਹੁੰਚਾਂਗੇ ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਦੇਖਾਂਗੇ।
ਜਿਹੜੇ ਤੁਸੀਂ ਕਿਹਾ ਤਿੰਨ ਹੋਰ ਨਵੇਂ ਨਾਮਜ਼ਦ ਕੀਤੇ, ਕਿ ਉਹਨਾਂ ਵਿੱਚ ਕੋਈ ਏਜੰਟ ਵੀ ਹੈ ਤੁਹਾਡਾ ਜਿਹੜੇ?
ਜਿਹੜੇ ਉਹਦੇ ਵਿੱਚ, ਕਿਉਂਕਿ ਇੱਕ ਸੋਨੂ ਜੀ ਆ ਸਾਡੇ, ਉਹਨਾਂ ਨੇ ਉਹ ਉਹਨੇ ਪੋਲਿੰਗ ਏਜੰਟ ਤੇ ਕੱਲ੍ਹ ਫਾਰਮ ਲੈ ਕੇ ਗਿਆ ਸੀਗਾ। ਜਦੋਂ ਇਹਨਾਂ ਨੂੰ ਪਤਾ ਵੀ ਉਹ ਫਾਰਮ ਲੈ ਗਿਆ ਤੇ ਨਾਲ ਦੀ ਨਾਲ ਉਹਨੂੰ ਸ਼ਾਮ ਨੂੰ ਪਰਚੇ 'ਚ ਨਾਮਜ਼ਦ ਜਿਹੜਾ ਆਪਣਾ ਸਤਾਈ ਨੰਬਰ ਆ ਟੇਕਚੰਦ ਬੱਤਰਾ ਜੀ ਵਾਲਾ, ਉਹਦੇ ਵਿੱਚ ਉਹ ਤਿੰਨ ਬੰਦੇ ਨਾਮਜ਼ਦ ਕਰਤੇ ਜਿਨ੍ਹਾਂ ਨੂੰ ਆਇਆ ਸੀਗਾ ਵੀ ਆਹ ਪੋਲਿੰਗ ਏਜੰਟ ਬਣ।
ਕਿਹੜੇ ਪਰਚੇ ਦੇ ਵਿੱਚ?
ਸੋ ਮੈਂ ਸਾਰੀ ਪ੍ਰੈਸ ਨੂੰ ਬੇਨਤੀ ਕਰਦਾ ਜੀ, ਤੁਸੀਂ ਵੇਖੋ ਮਤਲਬ ਕਿ ਜਿਵੇਂ ਕਹਿ ਲਓ ਵੀ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੋ, ਤੇ ਤਗੜੇ ਹੋ ਕੇ ਜੀ ਸਾਡਾ ਜੋ ਸੱਚ ਹੈ ਬਸ ਸੱਚ ਨੂੰ ਮਤਲਬ ਕਿ ਤੁਸੀਂ ਉਜਾਗਰ ਕਰ ਦਿਓ ਜੇ, ਹੋਰ ਅਸੀਂ ਕਹਿੰਦੇ ਨਹੀਂ। ਲੜਾਈ ਲੜਨ ਨੂੰ ਤਾਂ ਅਸੀਂ ਕਾਂਗਰਸੀਆਂ ਨਾਲ ਇਕੱਲੇ ਹੀ ਬਹੁਤ, ਠੀਕ ਹੈ ਨਾ। ਤੇ ਪ੍ਰਸ਼ਾਸਨ ਨੇ ਜੋ ਹਰਕਤਾਂ ਕੀਤੀਆਂ, ਮੈਨੂੰ ਆਸ ਉਮੀਦ ਨਹੀਂ ਸੀਗੀ ਵੀ ਪ੍ਰਸ਼ਾਸਨ ਇਹੋ ਜਿਹੀਆਂ ਹਰਕਤਾਂ ਕਰੂਗਾ ਵੀ ਪਹਿਲੋਂ ਕਾਗਜ਼ ਰੱਦ ਕਰਾਉਣ ਲਈ ਤੇ ਫਿਰ ਝੂਠੇ ਪਰਚੇ ਦੇ ਵਿੱਚ ਉਹ ਬੰਦੇ ਜਿਵੇਂ ਹਰਪਾਲ ਬੇਦੀ ਜੀ, ਉਹਨਾਂ ਦਾ ਬੇਟਾ ਟੇਕਚੰਦ ਬੱਤਰਾ ਜੀ, ਵਿਜੇ ਰੁਪਾਣਾ ਜੀ, ਫਿਰ ਸਾਡੇ ਲਾਡੀ ਬੱਤਰਾ ਜੀ, ਜਿਹੜੇ ਮਤਲਬ ਕਿ ਨੇੜੇ ਤੇੜੇ ਵੀ ਹੈ ਨਹੀਂ ਸੀ। ਅਸੀਂ ਆਹ ਸੀਡੀਜ਼ ਦੇਣ ਲੱਗੇ ਹਾਂ ਤੁਹਾਨੂੰ ਪ੍ਰੈਸ ਨੂੰ, ਕਾਈਂਡਲੀ ਤੁਸੀਂ ਦੇਖ ਲਿਓ ਵੀ ਨੇੜੇ ਤੇੜੇ ਵੀ ਹੈ ਨਹੀਂ, ਉਹਨਾਂ ਨੂੰ ਝੂਠੇ ਪਰਚਿਆਂ 'ਚ ਦਰਜ ਕੀ ਕਰਾਇਆ ਤਾਂ ਕਿ ਆ ਨਾ ਤਾਂ ਪੋਲਿੰਗ ਵਾਲੇ ਦਿਨ ਉੱਥੇ ਜਾ ਸਕਣ ਤੇ ਨਾ ਆਹ ਕਾਊਂਟਿੰਗ ਜਾ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z news.